ਚੱਲ।
ਕੱਲ Channi ਸਾਹਿਬ ਵੀ ਆਦਮਪੁਰ ਜਿਹੜਾ ਕਿ ਹਲਕੇ 'ਚ ਸੀਗੇ ਦੌਰੇ ਤੇ, ਉਸ ਦੌਰਾਨ ਸਪੀਚ ਵਿੱਚੋਂ ਕਹਿੰਦੇ ਕਹਿੰਦੇ ਕਿ Teenu ਜਿਹੜਾ ਕਿ ਅੱਖਾਂ ਦਾ ਤਾਰਾ ਸੀਗਾ ਬਾਦਲ ਸਾਹਿਬ ਦਾ, ਤੇ ਕਦੋਂ ਗੁੱਲ ਹੋ ਗਿਆ ਪਤਾ ਨਹੀਂ ਲੱਗਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਨਾਂ ਕੋਲ ਨਾ ਆਪਣਾ ਕੋਈ, ਜਦੋਂ ਮੁੱਖ ਮੰਤਰੀ ਰਹੇ ਤੇ ਕੈਬਨਿਟ ਮਿਨਿਸਟਰ ਰਹੇ ਟੈਕਨੀਕਲ ਐਜੂਕੇਸ਼ਨ, ਉਹਦਾ ਕੋਈ ਪਰਫਾਰਮੈਂਸ ਦੱਸਣ ਨੂੰ ਹੈ ਨਹੀਂ Channi ਜੀ ਕੋਲ। Channi ਜੀ ਤਾਂ ਭਗੌੜੇ ਲੀਡਰ ਆ। ਚਮਕੌਰ ਸਾਹਿਬ ਤੋਂ ਭੱਜ ਕੇ ਭਦੌੜ ਚਲ ਗਏ, ਉਹਨਾਂ ਦੋਨਾਂ ਸੀਟਾਂ ਤੋਂ ਹਾਰ ਗਏ। ਆਪਣੇ ਭਰਾ ਨੂੰ ਖੜੇ ਕਰਤਾ ਕਾਂਗਰਸ ਦੇ ਖਿਲਾਫ, ਉਹ ਵੀ ਹਾਰ ਗਏ। ਹੁਣ ਉਧਰੋਂ ਫਤਿਹਗੜ੍ਹ ਸੀਟ ਛੱਡ ਕੇ, ਕਿਉਂਕਿ ਉਧਰ ਇਹਨਾਂ ਦੇ ਕੰਮ ਕਰਨ ਦੇ ਪਤਾ ਤਰੀਕੇ ਪਤਾ ਲੋਕਾਂ ਨੂੰ ਮਿਲਦੇ ਨਹੀਂ, ਨਵਾਂ ਟੈਲੀਫੋਨ ਲੈ ਲੈਂਦੇ ਹਰ ਵਾਰੀ, ਜਿੱਥੇ ਚੋਣ ਲੜਨ ਜਾਂਦੇ ਆ ਨਵਾਂ ਸਿਮ ਲੈ ਲੈਂਦੇ ਆ। ਤੇ ਮੇਰਾ ਟੈਲੀਫੋਨ ਵੀਹ ਸਾਲ ਤੋਂ ਨੰਬਰ ਸੇਮ ਹੈ।
ਹੂੰ
ਸੋ ਉੱਥੇ ਲੋਕਾਂ ਨੂੰ ਮਿਲਦੇ ਨਹੀਂ, ਦੁੱਖ ਸੁੱਖ ਵਿੱਚ ਜਾਂਦੇ ਨਹੀਂ, ਤਾਂ ਹੁਣ ਜਲੰਧਰ ਆਣ ਕੇ ਉਹਨਾਂ ਨੇ
ਹੂੰ
ਹੂੰ
ਇਲੈਕਸ਼ਨ ਲੜਨ ਦੀ ਤਿਆਰੀ ਕੀਤੀ ਹੈ।
ਹੂੰ
ਤੇ ਜਲੰਧਰ 'ਚ ਸਾਰੀ ਕਾਂਗਰਸ ਦੀ ਭੰਨ ਤੋੜ ਕਰਤੀ ਉਹਨਾਂ ਨੇ, ਸਾਰੀ ਕਾਂਗਰਸ ਹੀ ਚਲ ਗਈ ਹੈ। ਕਾਂਗਰਸ ਉਜਾੜ ਹੀ ਦਿੱਤੀ ਉਹਨਾਂ ਨੇ, ਸਮਝ ਲਓ।
ਨਹੀਂ, ਉਹ ਤਾਂ ਕੱਲ ਇਹ ਗੱਲ ਕਹਿੰਦੇ ਸੀ, ਕਹਿੰਦੇ ਕਿ ਭਾਵੇਂ ਆਦਮਪੁਰ ਵਾਲਿਆਂ ਨੂੰ ਪੁੱਛ ਲਓ, ਮੈਂ ਜਿੱਥੇ ਖੜਦਾ ਉੱਥੇ ਖੜਦਾ, ਭਾਵੇਂ ਚਮਕੌਰ ਸਾਹਿਬ ਵਾਲਿਆਂ ਨੂੰ ਪੁੱਛ ਲਓ, ਜਿੱਥੇ ਮੈਂ ਜਾ ਕੇ ਭਾਵੇਂ ਚੋਣ ਲੜਾਂ ਮੈਂ ਉੱਥੇ ਹੀ ਖੜਦਾ, ਮੈਂ ਘਰ ਪੱਕਾ ਪਾ ਲੈਂਦਾ
ਕਹਿੰਦਾ ਜਿੱਤੇ ਤਾਂ ਮੈਂ ਘਰ ਮੇਰਾ ਪੱਕਾ ਇੱਥੇ ਹੀ ਰਹੂਗਾ ਫਿਰ।
ਦੇਖੋ ਦੇਖੋ ਆ ਹੁਣ ਪਿੱਛੇ ਜੇ ਉਹਨਾਂ ਨੇ ਇੱਕ ਟੀਵੀ ਨੂੰ ਇੰਟਰਵਿਊ 'ਚ ਕਿਹਾ, ਮੈਂ ਦੋ ਮਹੀਨੇ ਲਈ ਕਿਰਾਏ ਤੇ ਘਰ ਲਿਆ, ਆਪੇ ਕਿਹਾ ਉਹਨਾਂ ਨੇ।
ਮੈਂ।
ਤੇ ਜਦੋਂ ਹਾਰ ਗਏ ਪਿਛਲੀ ਵਾਰੀ ਦੋ ਹਜ਼ਾਰ ਬਾਈ 'ਚ, ਇੱਕ ਸਾਲ ਅਮਰੀਕਾ 'ਚੋਂ ਨਹੀਂ ਆਏ।
ਹੂੰ
ਲੋਕੀ ਫੋਨ ਕਰਨ ਤੇ ਉਹ ਨੰਬਰ ਬੰਦ, ਨੰਬਰ ਨਵਾਂ ਲੈ ਲਿਆ ਆਪਣੇ ਘਰਦਿਆਂ ਨੂੰ ਵੇਖ। ਕਹਿਣ ਦੀਆਂ ਗੱਲਾਂ ਹੋ ਰਿਹਾ ਉਹਨਾਂ ਦੀਆਂ ਤੇ ਕਰਨ ਦੀਆਂ ਬਿਲਕੁਲ ਅਲੱਗ ਆ।
ਹੂੰ
ਮੇਰੇ ਆਦਮਪੁਰ ਦੀ ਆਈਟੀਆਈ ਮੈਂ ਬਣਾਈ ਸੀ, ਬੰਦ ਕੀਤੀ, ਜਾਣਬੁੱਝ ਕੇ ਬੰਦ ਕੀਤੀ ਆਈਟੀਆਈ। ਹੁਣ ਆਦਮਪੁਰ ਚੋਂ ਵੋਟਾਂ ਮੰਗਣ ਦਾ ਕੀ ਹੱਕ ਹੈ ਉਹਨਾਂ ਦਾ, ਅਧਿਕਾਰ ਹੈ? ਮੁੱਖ ਮੰਤਰੀ ਬਣ ਕੇ ਕਿਹੜਾ ਕੰਮ ਕੀਤਾ? ਮੁੱਖ ਮੰਤਰੀ ਦੀ ਇੱਕ ਵਿਜ਼ਨ ਹੁੰਦੀ ਹੈ ਬਈ ਉਹ ਲਾਅ ਐਂਡ ਆਰਡਰ ਤੇ ਕੀ ਕਰੇਗਾ, ਉਹ ਐਜੂਕੇਸ਼ਨ ਦਾ ਕੁਆਲਿਟੀ ਐਜੂਕੇਸ਼ਨ ਨੂੰ ਕਿੱਦਾਂ ਬੜਾਵਾ ਦੇਵੇਗਾ, ਉਹ ਰੁਜ਼ਗਾਰ ਜਨਰੇਸ਼ਨ ਕਿੱਦਾਂ ਕਰੇਗਾ, ਉਹ ਲਾਅ ਐਂਡ ਆਰਡਰ, ਉਹ ਸੜਕਾਂ ਦਾ ਇਨਫਰਾਸਟ੍ਰਕਚਰ, ਉਹ ਇੰਡਸਟਰੀਅਲ ਕਿੱਦਾਂ ਕਰੇਗਾ ਤਰੱਕੀ। ਤੇ ਉਹਨਾਂ ਨੇ ਇੱਥੇ ਪੰਜਾਬ 'ਚ ਨੌਟੰਕੀ ਕੀਤੀ ਬਹੁਤ ਜਦੋਂ ਮੁੱਖ ਮੰਤਰੀ ਸੀ, ਨੌਟੰਕੀ ਕੀਤੀ ਬਈ ਮੈਂ ਜੀ ਗੁੜ ਬਣਾ ਲੈਂਦਾ, ਮੈਂ ਜੀ ਮੰਜੇ ਬੁਣ ਲੈਂਦਾ, ਮੈਂ ਟੈਂਟ ਲਾ ਲੈਂਦਾ, ਮੈਂ ਬੱਕਰੀਆਂ ਚੋ ਲੈਂਦਾ।
ਹੂੰ
ਕੀ ਇਹ ਇੱਕ ਮੁੱਖ ਮੰਤਰੀ ਦੀ ਵਿਜ਼ਨ ਹੁੰਦੀ ਹੈ? ਕੀ ਇਹ ਮੁੱਖ ਮੰਤਰੀ ਦੀ ਜੌਬ ਹੁੰਦੀ ਹੈ?
ਕੱਲ ਇੱਕ ਵੱਡਾ ਬਿਆਨ ਵੀ ਦਿੱਤਾ ਭੋਗਪੁਰ, ਕਹਿੰਦੇ ਕਿ ਇੱਕ ਜੂਨ ਤੋਂ ਬਾਅਦ ਆਪ ਸਰਕਾਰ ਡਿੱਗੂਗੀ।
ਦੇਖੋ, ਸ਼ੇਖ ਚਿੱਲੀ ਦੇ ਸੁਪਨੇ ਆ, ਉਹਨਾਂ ਨੂੰ ਲੈ ਲੈਣ ਦਿਓ। ਤੇ ਇਹ ਵੀ ਕੋਈ ਪਤਾ ਨਹੀਂ, ਕਿਉਂਕਿ Channi ਜੀ ਕੋਲੋਂ ਨਜਾਇਜ਼ ਮਾਈਨਿੰਗ ਦਾ ਦਸ ਕਰੋੜ ਰੁਪਈਆ ਫੜਿਆ ਗਿਆ ਸੀ, ਇਹਨਾਂ ਦੇ ਘਰੋਂ ਰਿਕਵਰ ਹੋਇਆ।
ਹੂੰ
ਤੇ ਇਹਨਾਂ ਦੀਆਂ ਆਪਣੀਆਂ ਤਾਰਾਂ ਵੀ ਬੀਜੇਪੀ ਨਾਲ ਜੁੜੀਆਂ ਆ। ਬੜੀਆਂ ਖਬਰਾਂ ਚੱਲਦੀਆਂ ਰਹੀਆਂ ਕਿ Channi ਬੀਜੇਪੀ 'ਚ ਜਾ ਸਕਦੇ ਆ, ਤੇ ਮੈਂ ਨਹੀਂ ਕਹਿੰਦਾ, ਨਿਊਜ਼ ਚੈਨਲ ਤੁਹਾਡੇ ਨਾਲ ਲਾ ਵੀ ਦਿੱਤੀਆਂ ਸੀ। ਸੋ ਇਸ ਕਰਕੇ ਜਿਹੜੇ ਇਨਸਾਨ ਕੋਲੋਂ ਦਸ ਕਰੋੜ ਰੁਪਈਆ ਨਜਾਇਜ਼ ਮਾਈਨਿੰਗ ਦਾ ਫੜਿਆ ਹੋਵੇ ਤੇ ਉੱਤੇ ਕੋਈ ਕਾਰਵਾਈ ਨਾ ਹੋਵੇ, ਤੁਸੀਂ ਸਮਝ ਸਕਦੇ ਹੋ ਵੀ ਕਿਹੜੀ ਧਿਰ ਨਾਲ ਹੈ।
ਅੱਛਾ Teenu ਸਾਹਿਬ, ਤੁਸੀਂ ਇੱਕ ਗੱਲ ਅ, ਦੱਸਣ ਵੀ ਦੇ ਸੀ, ਕਹਿੰਦੇ ਵੈਸੇ Channi ਸਾਹਿਬ ਦਾ ਅਕਸਰ ਕਹਿੰਦੇ ਬੜਾ ਸੁਥਰਾ ਹੈ ਤੁਸੀਂ, ਪਰ ਇਹੋ ਜਿਹੀ ਗੱਲ ਦੱਸੀ ਜਿਹੜੀ ਸ਼ਾਇਦ ਕਿਸੇ ਨੂੰ ਨਹੀਂ ਪਤਾ। ਉਹ ਇੱਕ ਵਾਰੀ ਦੁਹਰਾਇਓ ਜਰਾ, ਕੀ ਸੀ ਗੱਲ ਉਹ ਸਾਰੀ?
ਦੇਖੋ, ਇਹ ਰਿਕਾਰਡ ਦੀ ਗੱਲ ਆ। ਇਹ ਪੰਜਾਬ ਦੀ ਵਿਧਾਨ ਸਭਾ 'ਚ ਇੱਥੇ ਗੱਲ ਹੋਈ ਸੀ। ਇੱਕ ਪੰਜਾਬ ਦੀ ਮਹਿਲਾ ਆਈਏਐਸ ਅਧਿਕਾਰੀ, ਉਹਨਾਂ ਨੂੰ Channi ਜੀ ਗੰਦੇ ਗੰਦੇ ਮੈਸੇਜ ਭੇਜਦੇ ਸੀ। ਉਹਨਾਂ ਨੇ ਰੋਕਿਆ, ਆਪਣੇ ਹਸਬੰਡ ਨੂੰ ਦੱਸਿਆ, ਉਹਨਾਂ ਨੇ ਰੋਕਿਆ Channi ਜੀ ਨੂੰ ਵੀ ਤੁਸੀਂ ਇਹ ਕਿਉਂ ਭੇਜ ਰਹੇ ਹੋ? ਇਹ ਨਹੀਂ ਟਲੇ, ਬਾਰ-ਬਾਰ ਭੇਜਦੇ ਰਹੇ। ਫਿਰ ਉਹਨਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਦੱਸਿਆ। ਉਹਨਾਂ ਨੇ ਫਿਰ ਬੁਲਾ ਕੇ ਡਾਂਟਿਆ ਇਹਨਾਂ ਨੂੰ ਤੇ ਡਾਂਟ ਕੇ ਥੱਲੇ ਬਿਠਾ ਕੇ ਇਹਨਾਂ ਕੋਲੋਂ ਮਾਫੀ ਮੰਗਵਾਈ Channi ਜੀ ਕੋਲੋਂ। ਉਹ ਲਿਖਤੀ ਮਾਫੀ ਹੋਈ ਹੈ। ਇਹ ਗੱਲ ਵਿਕਰਮ ਸਿੰਘ ਚੌਧਰੀ ਐਮਐਲਏ ਫਿਲੌਰ ਹੁਣਾਂ ਨੇ ਵੀ ਮੀਡੀਆ ਨੂੰ ਕਹੀ ਆ। ਸੋ ਇਹੋ ਜਿਹੇ ਕਿਰਦਾਰ ਦਾ ਬੰਦਾ, ਤੇ ਇੱਕ ਤੁਹਾਨੂੰ ਪਤਾ ਹੋਣਾ ਜਦੋਂ ਚੀਫ ਮਿਨਿਸਟਰ ਸੀ, ਇੱਕ ਮਹਿਲਾ ਪੱਤਰਕਾਰ ਦੀ ਵੀ ਗੱਲ ਉੱਡ ਗਈ ਸੀ ਵੀ ਇਹ ਮਹਿਲਾ ਪੱਤਰਕਾਰ ਨੂੰ ਧਮਕੀਆਂ ਦੇ ਰਹੇ ਆ, ਉਹਨੂੰ ਸੱਦ ਰਹੇ ਆ ਆਪਣੇ ਉੱਥੇ ਦਿੱਲੀ ਕਪੂਰਥਲਾ ਹਾਊਸ 'ਚ। ਇਹ ਗੱਲ ਆ ਗਈ ਸੀ ਬੜੀ ਸਾਹਮਣੇ, ਤੁਹਾਨੂੰ ਸਾਰਾ ਹੀ ਪਤਾ, ਤੁਸੀਂ ਤਾਂ ਵੈਸੇ ਚਲੋ। ਤਾਂ ਇਹੋ ਜਿਹੇ ਕਿਰਦਾਰ ਦੇ ਲੋਕ ਆ। ਅਸੀਂ ਤਾਂ ਇੱਥੇ ਮੈਂ ਜੰਮਿਆ, ਇੱਥੇ ਪਲਿਆ, ਮੇਰੀ ਕੱਲੇ ਕੱਲੇ ਮਿੰਟ ਦਾ, ਮੇਰੇ ਕੱਲੇ ਕੱਲੇ ਪਲ ਦਾ ਲੋਕਾਂ ਨੂੰ ਪਤਾ ਹੈ।
ਇੱਕ
ਮੈਂ ਇਮਾਨਦਾਰੀ ਨਾਲ ਸੇਵਾ ਕੀਤੀ ਆ, ਅਸੀਂ ਕੋਈ ਨਜਾਇਜ਼ ਧੰਦਾ ਕੀਤਾ ਹੀ ਨਹੀਂ ਅੱਜ ਤੱਕ।
ਇੱਕ ਆਖਰੀ ਸਵਾਲ ਦਾ ਜਵਾਬ ਦੇ ਦਿਓ, ਕਿਉਂਕਿ ਹੁਣ ਟਿਕਟਾਂ ਜਿਹੜੀ ਕਿ ਅਨਾਉਂਸ ਹੋ ਚੁੱਕੀ ਹੋਈ ਹੈ, ਹੁਣ ਕੰਪੀਟੀਸ਼ਨ ਕਿੱਦਾਂ ਦੇਖਦੇ ਹੋ? ਅਕਾਲੀ ਦਲ ਨੇ ਵੀ ਉਮੀਦਵਾਰ ਐਲਾਨ ਦਿੱਤਾ ਵਾ।
ਦੇਖੋ, ਜਿਹੜਾ ਮਰਜ਼ੀ ਸਾਡੇ ਨਾਲ ਕੰਪੀਟੀਸ਼ਨ ਆਪਣੇ ਆਪ ਦਾ ਸਮਝੀ ਜਾਵੇ, ਇਹ ਸੀਟ ਤਾਂ ਆਮ ਆਦਮੀ ਪਾਰਟੀ ਨੇ ਜਿੱਤਣੀ।
ਹਾਂ।
ਜਿਹੜਾ ਮਰਜ਼ੀ ਕਵੇ, ਸੀਟ ਆਮ ਆਦਮੀ ਪਾਰਟੀ ਨੇ ਜਿੱਤਣੀ ਆ, ਭਗਵੰਤ ਸਿੰਘ ਮਾਨ ਨੇ ਜਿੱਤਣੀ ਆ। ਇਹ ਜਿਹੜੀ ਦੇਸ਼ ਦੀ ਤਾਨਾਸ਼ਾਹ ਸਰਕਾਰ ਆ, ਜਿਹੜੀ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਆ, ਉਹਦਾ ਉਹਨੂੰ ਜਵਾਬ ਦੇਣਾ ਠੋਕਵਾਂ ਤੇ ਤੇਰਾਂ ਦੀਆਂ ਤੇਰਾਂ ਅਸੀਂ ਜਿੱਤਣੀ।
ਠੀਕ ਹੈ।
Subscribe to Oneindia channel and never miss an update.